ਮੇਰਾ ਨਹੀਂ ਲੱਗਾ ਟਾਈਮ ਗੁਰਦੁਆਰੇ ਜਾਣ ਦਾ, ਫਿਰ ਇਹ ਮੇਰੇ ਕੋਲ ਸਾਰੇ ਨਗਰ ਵਾਲੇ ਇਕੱਠੇ ਹੋ ਕੇ ਆਏ ਆ ਤੇ ਸੋਚ ਸਮਝ ਕੇ ਹੀ ਫੈਸਲਾ ਮੋਹਤਬਾਰਾਂ ਨੇ ਕੀਤਾ ਏ। ਇਹਨਾਂ ਮੰਗ ਤਾਂ ਬਥੇਰੀ ਕੀਤੀ, ਪਰ ਅਸੀਂ ਇਹਨਾਂ ਨੂੰ ਪੈਂਤੀ ਸੌ ਰੁਪਏ ਦੇ ਰੇਟ ਦੀ ਹਾਂ ਕੀਤੀ ਆ। ਤੇ ਜੇ ਸਮਝ ਗਏ ਜ਼ਿਮੀਂਦਾਰੋ ਭਰਾਓ, ਪੈਂਤੀ ਸੌ ਕੋਈ ਜ਼ਿਆਦਾ ਵੀ ਨਹੀਂ ਆ। ਆਪਾਂ ਠੇਕਾ ਦੇ ਇੱਕ ਦੂਜੇ ਦੇ ਕੰਧਾਂ ਦੇ ਉੱਤੋਂ ਦੀ ਟੱਪ ਟੱਪ ਦਿੰਦੇ, ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਵਧਾਉਣੇ ਆ। ਕਦੀ ਆਹ ਕਰਦੇ, ਕਦੀ ਆਹ ਕਰਦੇ ਨੇ। ਜੇ ਗਰੀਬਾਂ ਨੇ ਆਪਣੇ ਘਰੋਂ ਖਾਣਾ, ਜੇ ਖਾਂਦੇ ਆ ਤੇ ਖਾਣ ਦੀਏ, ਤੇ ਗਰੀਬਾਂ ਦਾ ਮਾੜਾ ਨਾ ਸੋਚੋ, ਜਿਹੜਾ ਸੋਚਦਾ ਉਹਦਾ ਮਾਲਕ ਸੋਚਦਾ ਫਿਰ। ਤੇ ਹੁਣ ਹੁਣ ਸਾਡੇ ਵੱਲੋਂ ਪੈਂਤੀ ਸੌ ਸਾਰੀ ਪਰਿਵਾਰ ਪੰਚਾਇਤ ਵੱਲੋਂ ਹੀ ਆ, ਪੈਂਤੀ ਸੌ ਰੁਪਈਆ ਦਿਆਂਗੇ।
ਪੈਂਤੀ ਸੌ ਰੁਪਇਆ ਦੇਵਾਂਗੇ, ਪੈਂਤੀ ਸੌ ਰੁਪਇਆ ਦੇਵਾਂਗੇ।
ਇੱਕ ਮਿੰਟ, ਤੁਹਾਡੇ ਅੱਗੇ ਵੀ ਇਹ ਬੇਨਤੀ ਹੈ ਵੀ ਜਿੱਤੋਂ ਪੈਂਤੀ ਸੌ ਰੁਪਈਆ ਉਹਦੀ ਤਸੱਲੀ ਕਰਾ ਕੇ ਨਿਕਲਣਾ, ਉਹਦੀ ਵੀ ਹੱਕ ਰਸੀ ਹੋਵੇ ਤੇ ਤਾਰੋਂ ਅੱਗੇ ਦਾ ਤੇ ਪਿੱਛੋਂ ਦਾ ਪੈਂਤੀ ਸੌ ਰੁਪਈਆ ਰੇਟ ਜੇ।
ਠੀਕ ਠੀਕ ਆ।
ਇਹ ਨਹੀਂ ਵੀ ਦੋ ਰੇਟ ਡੱਲ ਚ। ਮੈਂ ਗੱਲ ਸ਼ਰਾ ਕਰਤੀ ਹੈ, ਤਾਰੋਂ ਅੱਗੇ ਵੀ ਪੈਂਤੀ ਸੌ, ਤਾਰੋਂ ਪਿੱਛੇ ਵੀ ਪੈਂਤੀ ਸੌ। ਅੱਗੇ ਪਹਿਲਾਂ ਲਾ ਲਓ ਜਾਂ ਮਗਰੋਂ ਲਾ ਲਓ, ਤੁਹਾਡੀ ਆਵੀ ਦੀ ਰਜਾ ਸੀਲੀ ਆ। ਤੇ ਪੈਂਤੀ ਸੌ ਰੁਪਇਆ ਤੁਹਾਂ ਜਾਇਜ਼ ਮੰਗਿਆ, ਅਸੀਂ ਉਹਨੂੰ ਪ੍ਰਵਾਨ ਕੀਤਾ ਏ ਤੇ ਪੈਂਤੀ ਸੌ ਰੁਪਇਆ ਅੱਜ ਤੋਂ ਤੁਹਾਡਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹ ਪੀਓ ਵੀਰ ਹੁਣ।
ਬਹਿ ਜਾਓ। ਨਹੀਂ ਨਹੀਂ ਯਾਰ।